ਕੁਝ ਸੁਣਿਆ, ਕੁਝ ਪਤਾ ਲੱਗਾ ਪੰਜਾਬ ਦੇ ਬੱਚਿਆਂ ਬਾਰੇ? 19% ਤੋਂ ਵੱਧ ਕੁਪੋਸ਼ਣ ਦਾ ਸ਼ਿਕਾਰ ਨੇ। ਕਦੋਂ ਖੜਕੇਗੀ ਘੰਟੀ? ਲੋਕ ਸਭਾ ਵਿੱਚ ਬੀਤੇ ਹਫਤੇ ਜਿਹੜਾ ਇਹ ਡਾਟਾ ਪੇਸ਼ ਹੋਇਆ ਹੈ ਨਾ, ਉਹ ਇਹ ਦੱਸ ਰਿਹਾ ਕਿ 19% ਚਾਈਲਡ ਸਟੰਟਿੰਗ ਆ, ਬੌਣਾਪਣ ਆ ਬੱਚਿਆਂ 'ਚ 0 ਤੋਂ 6 ਸਾਲ ਵਾਲੇ, ਉਹ ਵੀ ਪੰਜਾਬ ਦਿਆਂ 'ਚ। 3.5% ਦੇ ਕਰੀਬ ਐਸੇ ਬੱਚੇ ਨੇ ਜਿਨ੍ਹਾਂ ਨੂੰ ਵੇਸਟ ਕੈਟਾਗਰੀ 'ਚ ਮੰਨਿਆ ਜਾ ਰਿਹਾ। 6.32% ਐਸੇ ਨਿਆਣੇ ਨੇ ਸਾਡੇ ਜਿਹੜੇ ਅੰਡਰਵੇਟ ਨੇ। ਕੁਪੋਸ਼ਣ ਆ, ਉਹਨਾਂ ਦੀ ਜਿਹੜੀ ਸਰੀਰਕ ਸ਼ਕਤੀ ਹੈ, ਹੱਡੀਆਂ ਨੇ, ਉਹ ਇੰਨਾ ਸਹਾਰ ਨਹੀਂ ਸਕਦੀਆਂ ਕਿ ਉਹਨਾਂ ਨੂੰ ਹੁਣ ਕੋਈ ਦਵਾਈ ਦਾਰੂ ਕਰਕੇ ਤੇ ਇਹ ਚੀਜ਼ ਕਰ ਦਿੱਤੀ ਜਾਵੇ। ਇਹ ਕਿਉਂ ਦਿਨ ਆ ਪਏ ਨੇ? ਇਹ ਕਹਿ ਕੇ ਹੌਸਲਾ ਥੋੜਾ ਦਿੱਤਾ ਜਾ ਸਕਦਾ ਕਿ ਜੀ ਬਾਕੀ ਭਾਰਤ ਵੱਲ ਵੇਖੋ। ਮੈਨੂੰ ਲੱਗਦਾ ਇਹੋ ਜਿਹਾ ਹੀ ਮਾਹੌਲ ਬਣਨਾ ਕਿ ਬਾਕੀ ਭਾਰਤ 'ਚ ਕੀ ਹੈਗਾ ਏ ਕਿ 37% ਬੱਚੇ ਕੁਪੋਸ਼ਣ ਦਾ ਸ਼ਿਕਾਰ ਨੇ, ਉਹਦੇ 'ਚ 5.35% ਵੇਸਟ ਏ ਬੱਚਿਆਂ ਨੂੰ ਜਿਨ੍ਹਾਂ ਨੂੰ ਕਹਿ ਰਹੇ ਨੇ, ਤੇ 17% ਬੱਚੇ ਅੰਡਰਵੇਟ ਨੇ 0 ਤੋਂ 5 ਸਾਲ ਤੇ 0 ਤੋਂ 6 ਸਾਲ ਵਾਲੇ। ਇਹ ਉਦੋਂ ਗੱਲਾਂ ਹੋ ਰਹੀਆਂ ਜਦੋਂ ਵਿਸ਼ਵ ਗੁਰੂ ਦੇ ਰਾਜ ਦੇ ਵਿੱਚ ਡੰਕੇ ਵੱਜ ਰਹੇ ਨੇ ਵੀ ਅਸੀਂ ਦੁਨੀਆ ਦੇ ਵਿੱਚ ਚੌਥੇ ਨੰਬਰ ਦੀ ਇਕਨੋਮੀ ਆ ਗਏ ਆਂ ਤੇ ਪੰਜਾਬ ਵਾਲਿਆਂ ਨੇ ਛੱਜ ਬੰਨ੍ਹਿਆ ਕਿ ਅਸੀਂ ਇੱਕ ਨੰਬਰ ਦਾ ਸੂਬਾ ਹੈਗੇ ਆਂ। ਫੇਰ ਉਹ ਕਿੱਥੇ ਗਏ ਨੇ ਨੀਤੀ ਘਾੜੇ? ਕਿੱਥੇ ਗਏ ਨੇ? ਉਹ ਪੁੱਛਣ ਜੋਗੇ ਵੀ ਨਹੀਂ ਰਹੇ ਅਸੀਂ, ਕਿਸੇ ਨੂੰ ਦੱਸਣ ਜੋਗੇ ਵੀ ਨਹੀਂ ਰਹੇ ਅਸੀਂ, ਕਿਸੇ ਨੂੰ ਇਹ ਵੀ ਨਹੀਂ ਕਹਿ ਸਕਦੇ ਵੀ ਕੁਝ ਕਰ ਦਿਓ ਸਾਡੇ ਲਈ।